ਗਰਦੀਤ ਸਿਮੀ ਕੀ ਹਾਸਾ ਵਾਪਰਿਆ ਕਿੱਥੋਂ ਆ ਰਿਹਾ ਸੀ ਕਿੱਥਿਆਂ ਦਾ ਹਾਸਾ ਹੋਇਆ ਮੈਂ ਜੀ ਮੇਰੇ ਫਾਦਰ ਸਾਹਿਬ ਜਿਹੜੇ ਵੀ ਉਹ ਐਡਮਿਟਡ ਡੀ ਐਮ ਸੀ ਦੇ ਵਿੱਚ ਉਹਨਾਂ ਦਾ ਆਪਰੇਟ ਹੋਇਆ ਸੀਗਾ ਮੈਂ 10 ਦਿਨ ਤੋਂ ਲਗਭਗ ਉੱਥੇ ਸੀਗਾ ਤੇ ਅੱਜ ਹੀ ਮੈਂ ਘਰੇ ਆ ਰਿਹਾ ਸੀਗਾ ਤੇ ਇਹ ਅੰਕਲ ਜੀ ਜਿਹੜੇ ਆਏ ਸੀ ਇੱਥੇ ਪਤਾ ਲੈਣ ਵਾਸਤੇ ਮੇਰੇ ਫਾਦਰ ਸਾਹਿਬ ਦਾ ਮੇਰੇ ਫਾਦਰ ਸਾਹਿਬ ਦੇ ਨਾਲ ਹੀ ਸਰਵਿਸ ਕਰਦੇ ਸੀ ਇਹ ਤੇ ਮੈਂ ਵੀ ਇਹਨਾਂ ਦੇ ਨਾਲ ਹੀ ਗੱਡੀ ਦੇ ਵਿੱਚ ਉੱਤੋਂ ਬੈਠ ਗਿਆ ਕਿ ਇਹਨਾਂ ਨੇ ਵੀ ਜੀਰੇ ਹੀ ਆਉਣਾ ਸੀਗਾ ਅਸੀਂ ਜੀਰੇ ਸ਼ਹਿਰ ਦੇ ਰਹਿਣ ਵਾਲੇ ਆ ਤੇ ਮੋਗੇ ਮੈਨੇ ਪਿੰਡ ਦੇ ਲਾਗੇ ਆਣ ਕੇ ਗੱਡੀ ਦਾ ਜਿਹੜਾ ਐਕਸੀਡੈਂਟ ਹੋ ਗਿਆ ਇਹ ਕਿੰਨੇ ਜਿਹੜਾ ਸਵਾਰੀ ਗੱਡੀ ਚ ਤਿੰਨ ਜਣੇ ਸੀ ਤੇ ਤੇ ਉਹ ਵੀ ਜੀਰੇ ਦੇ ਹੀ ਆ ਹਾਂਜੀ ਜੀਰੇ ਦੇ ਤੇ ਹੁਣ ਬਾਕੀਆਂ ਦੀ ਹਾਲਤ ਕਿਦਾਂ ਹੈ ਉਹਨਾਂ ਦੇ ਵਿੱਚੋਂ ਇੱਕ ਇੱਕ ਤਾਂ ਜਿਹੜੇ ਹਾਕਮ ਸਿੰਘ ਜੀ ਸੀਗੇ ਤੇ ਇੱਕ ਅਜੀਤ ਸਿੰਘ ਜੀ ਸੀਗੇ ਉਹਨਾਂ ਦੇ ਵਿੱਚੋਂ ਅਜੀਤ ਸਿੰਘ ਜੀ ਗੱਡੀ ਚ ਲਾਉਂਦੇ ਸੀਗੇ ਜੀ ਤੇ ਜਿਹੜੇ ਹਾਕਮ ਸਿੰਘ ਜੀ ਉਹ ਬੈਠੇ ਸੀ ਮੇਰੇ ਨਾਲ ਕਨੈਕਟਰ ਸਾਈਡ ਤੇ ਤੇ ਮੈਂ ਪਿਛਲੇ ਪਾਸੇ ਲੇਟ ਗਿਆ ਸੀਗਾ ਗੱਡੀ ਦੇ ਵਿੱਚ ਤੇ ਹੁਣ ਉਹ ਉਹਨਾਂ ਦੀ ਹਾਲਤ ਕਿਦਾਂ ਦੀ ਹੈ ਉਹਨਾਂ ਦੇ ਵਿੱਚੋਂ ਹਾਕਮ ਸਿੰਘ ਜੀ ਦਾ ਕਹਿੰਦੇ ਆ ਵੀ ਉਹਨਾਂ ਦੀ ਤਾਂ ਡੈਥ ਹੋ ਗਈ ਹੈ ਤੇ ਜਿਹੜੇ ਅਜੀਤ ਸਿੰਘ ਜੀ ਉਹਨਾਂ ਨੂੰ ਮੈਡੀ ਸਿਟੀ ਦੇ ਵਿੱਚ ਜਿਹੜਾ ਐਡਮਿਟ ਕੀਤਾ ਹੈ ਤੁਹਾਨੂੰ ਹਸਪਤਾਲ ਲੱਗਾ ਕਦੇ ਨਾਲ ਹਾਸਾ ਹੋਇਆ ਸੀ ਤੁਹਾਡਾ ਨਾਲ ਟਰੱਕ ਦੇ ਨਾਲ ਹੋਇਆ ਸੀ ਤੁਸੀਂ ਕਿਹੜੀ ਗੱਡੀ ਤੇ ਸੀ ਕਿ ਕੀ ਨਾਮ ਸੀ ਗੱਡੀ ਦਾ ਪਤਾ ਉਸ ਗੱਡੀ ਦਾ ਨਹੀਂ ਪਤਾ ਇਹ ਕਿਹੜੀ ਸੀਗੀ ਤੇ ਤੁਹਾਡੀ ਸਥਿਤੀ ਕਿਵੇਂ ਹੁਣ ਠੀਕ ਹੈ ਜੀ ਮੈਂ ਠੀਕ ਆ ਮੇਰੇ ਥੋੜੀ ਬਹੁਤ ਸੱਟਸ ਲੱਗੀਆਂ ਜਿਹਨਾਂ ਦੀ ਡੈਥ ਹੋਈ ਹੈ ਉਹਨਾਂ ਦੀ ਉਮਰ ਕਿੰਨੀ ਹੈ ਲਗਭਗ 60 ਤੋਂ 70 ਸਾਲ ਹੋਏਗੇ ਹਾਂਜੀ ਪ੍ਰਧਾਨ ਜੀ ਦਿਓ ਜਾਣਕਾਰੀ ਜੋ ਐਕਸੀਡੈਂਟ ਲੈ ਕੇ ਆਏ ਆ ਤਨ ਫਦੇ ਪ੍ਰਬੰਧ ਕਰੋ ਵਾਹਿਗੁਰੂ ਠੀਕਾ ਖਾਲਸਾ ਵਾਹਿਗੁਰੂ ਠੀਕ ਇਹ ਐਕਸੀਡੈਂਟ ਲੁਧਿਆਣਾ ਰੋਡ ਦੇ ਉੱਤੇ ਹੋਇਆ ਉਧੋਂ ਲੁਧਿਆਣਾ ਸਾਈਡ ਤੋਂ ਵੱਡੀ ਆ ਰਹੀ ਸੀ ਕਾਰ ਉਹ ਟਰੱਕ ਦੇ ਵਿੱਚ ਵੱਜੀ ਐ ਉਹਦੇ ਵਿੱਚ ਵੱਜ ਕੇ ਮਗਰ ਐਕਸੀਡੈਂਟ ਹੋਇਆ ਤਿੰਨ ਬੰਦੇ ਫਟੜਾ ਜਿਹੜੇ ਦੇ ਵਿੱਚੋਂ ਕੋਈ ਦੋ ਅਸੀਂ ਲੈ ਕੇ ਆਏ ਆ ਇੱਕ ਪ੍ਰਾਈਵੇਟ ਐਂਬੂਲੈਂਸ ਨਾਲ ਲੈ ਗਿਆ ਉਥੋਂ ਉਹ ਪਤਾ ਨਹੀਂ ਕਿਹੜੇ ਹਸਪੀਟਲ ਲੈ ਕੇ ਗਿਆ ਅਸੀਂ ਸਿਵਲ ਦੇ ਵਿੱਚ ਜਿਹੜੇ ਆਪੇਸ਼ੈਂਟ ਦਾਖਲ ਕਰਾਇਆ ਕੀ ਸਥਿਤੀ ਹੈ ਜਗਮੀਆਂ ਦੀ ਜਗਮੇ ਦੀ ਇੱਕ ਤਾਂ ਜੀ ਡੈੱਡ ਹੋ ਗਿਆ ਤੇ ਇੱਕ ਜਾਦੇ ਸੀਰੀਅਸ ਹੈ ਕੋਈ ਪਤਾ ਲੱਗਿਆ ਕਿੱਥੋਂ ਆ ਰਹੇ ਸੀ ਕਿੱਥੇ ਜਾ ਰਹੇ ਸੀ ਏਰੀਏ ਦੇ ਹੈ ਇਧਰੋਂ ਲੁਧਿਆਣਾ ਸਾਈਡ ਤੋਂ ਆ ਰਹੇ ਸੀ ਠੀਕ ਹੈ ਜੀ ਕੋਈ ਉਮਰ ਦਾ ਕੋਈ ਬਹਾਨਾ ਅੰਦਾਜ਼ਾ ਹੀ ਕਿੰਨੇ ਕੁ ਦੀ ਉਮਰ ਉਮਰ ਦਾ ਤਕਰੀਬਨ ਕਾਫੀ ਏਜ ਹੈ ਮਾਲਕ ਨੂੰ ਜਿਹਨੂੰ ਕਹਾਂ ਉਹ 45 ਤੋਂ ਇੱਥੇ ਆਟੇ ਤੱਕ ਹੈਗੀਆਂ ਹੋਗਾ ਸਤਨ ਅਜੋ ਅਮੀ ਮੋਗਾ ਲੁਧਿਆਣਾ ਰੋਡ ਤੇ ਇੱਕ ਲੈਕ ਨੰਬਰ ਪੀਬੀ 12ਟੀ 9985 ਸੜਕ ਤੋਂ ਥੱਲੇ ਮੋਗਾ ਰੋਡ ਵੱਲ ਨੂੰ ਖੜਾ ਸੀਗਾ ਇਹਦੇ ਪਿੱਛੋਂ ਲੁਧਿਆਣਾ ਰੋਡ ਵੱਲੋਂ ਇੱਕ ਆਈ 20 ਕਾਰ ਜਿਸ ਦਾ ਨੰਬਰ ਪੀਬੀ 05 ਡਬਲ ਐਸ 9700 ਬੜੀ ਤੇਜ਼ ਰਫ਼ਤਾਰ ਨਾਲ ਆਈ ਜਿਹੜੀ ਕੀ ਪਤਾ ਨਹੀਂ ਡਰਾਈਵਰ ਦੀ ਅੱਖ ਲੱਗੀ ਜਾਂ ਕਿੱਦਾਂ ਆਇਆ ਉਹਦੇ ਵਿੱਚ ਤਿੰਨ ਬੇਟੀ ਸਵਾਰ ਸੀਗੇ ਬੜੀ ਪੂਰੀ ਤਰ੍ਹਾਂ ਆ ਕੇ ਟਰੱਕ ਦੇ ਪਿੱਛੇ ਵੱਜ ਗਈ ਆ ਉਹਦੇ ਵਿੱਚ ਅਜੀਤ ਸਿੰਘ ਜਿੱਤਨਾ ਹਰਪਰ ਸੈਨਵਾਸੀ ਜੀਰਾ ਹਾਕਮ ਸਿੰਘ ਤੇ ਗੁਰਜੀਤ ਸਿੰਘ ਇਹ ਕਿੰਨੇ ਬੰਦੇ ਬੜੀ ਬੁਰੀ ਤਰ੍ਹਾਂ ਇੰਜਰਡ ਹੋ ਗਏ ਜਿਹਦੇ ਵਿੱਚ ਹਾਕਮ ਸਿੰਘ ਦੀ ਡੈਥ ਹੋ ਗਈ ਹੈ ਤੇ ਸਾਨੂੰ ਇਨਫੋਰਮੇਸ਼ਨ ਆ ਗਈ ਹੈ ਕਿ ਜਿਹੜਾ ਹਾਕਮ ਸਿੰਘ ਦੀ ਡੈੱਡ ਬਾਡੀ ਉੱਥੇੋਂ ਚਲਿਆ ਦੂਜਾ ਜਿਹੜਾ ਇੰਜਰਡ ਬੰਦਾ ਆ ਉਹ ਹੈਗਾ ਹੈ ਉੱਥੇ ਮੈਡੀਕਿਟੀ ਕਾਫੀ ਬਲੀ ਪਾਰਟੀ ਦੇ ਕੂਪ ਕਰ ਦਿੱਤੀ ਆ ਉਹਨਾਂ ਦੇ ਬਿਆਨ ਆਸਲ ਕਰਕੇ ਜੋ ਕਾਨੂੰਨੀ ਕਰ ਰਹੀ ਕੀਤੀ ਜਾ ਰਹੀ ਹੈ ਟ੍ਰੈਫਿਕ ਮਰਵਿਕਨ ਚੱਲ ਰਹੀ ਹੈ ਧੰਨਵਾਦ